ਭੈਣੇ, ਸਿੱਖਾਂ ਦੇ ਪਰਿਵਾਰ ਚ ਜੰਮਿਓ?
ਹਾਂਜੀ ਵੀਰੇ।
ਹੂੰ ਤੁਹਾਨੂੰ ਇਹ ਪਤਾ ਦਿਨ ਕਿਹੜੇ ਚੱਲੀ ਜਾਂਦੇ ਆ?
ਹਾਂਜੀ ਵੀਰੇ।
ਸਾਹਿਬਜ਼ਾਦਿਆਂ ਦੇ ਦਿਨਾਂ ਸ਼ਹੀਦੀਆਂ ਦੇ ਆਪਾਂ ਗਾਉਣ ਵਜਾਉਣ ਤੇ ਦੇਣਾ ਕੋਈ ਚੰਗੀ ਗੱਲ ਹੈ?
ਕਿੱਡੀਆਂ ਕੁਰਬਾਨੀਆਂ ਕੀਤੀਆਂ ਭੈਣੇ ਉਹਨਾਂ ਨੇ ਆਪਣੇ ਵਾਸਤੇ।
ਇਹ ਵੀ ਪਰਮੇਸ਼ਰ ਦਾ ਨਾਮ ਆ ਵੀਰੇ, ਇਸ ਪਰਮੇਸ਼ਰ ਦਾ ਨਾਮ ਆ।
ਪੱਚੀ ਦਾ ਦੇਖੋ ਵੀ ਤੁਹਾਡਾ ਪ੍ਰੋਗਰਾਮ ਸੀ, ਤੁਸੀਂ ਤਾਮਕੋਟ ਕਰ ਲਿਆ ਉਹਦੇ ਤੁਹਾਡਾ
ਹਾਂਜੀ, ਅਸੀਂ ਪੱਚੀ ਨੂੰ ਤਾਂ ਅਸੀਂ ਪੱਚੀ ਨੂੰ ਇਸੇ ਲਈ ਨਹੀਂ ਕੀਤਾ
ਆਪਦੇ ਭੈਣ ਮੇਰੀ ਏ, ਤੂੰ ਐ ਸਾਡੀ ਆਪਦੀ ਭੈਣ ਐ, ਕੋਈ ਬਗਾਨੀ ਨਹੀਂ, ਠੀਕ ਹੈ?
ਉੱਥੇ ਹੈਗਾ ਸੀ, ਉੱਥੇ ਹੋਇਆ ਤੁਹਾਡਾ ਸਾਰਾ ਕੁਝ, ਤੇ ਬੰਦ ਕਰੋ ਹੁਣ ਇਹ ਕੰਮ।
ਪਰ ਇਹਨੂੰ ਆਪਦਾ ਬਾਈ ਆਪਦੇ ਘਰ ਘਰ ਚ ਕਰ ਸਕਦੇ ਹੋ, ਅਸੀਂ ਬਾਹਰ ਪ੍ਰਚਾਰ ਨਹੀਂ ਕਰਨ ਦੇਵਾਂ। ਨਹੀਂ ਨਹੀਂ ਨਹੀਂ, ਬਾਹਰ ਹੈ
ਇਹ ਮੰਡੀ 'ਚ ਇਹ
ਇਹ ਦਾਣਾ
ਮੰਡੀ ਹੈ,
ਮੰਡੀ 'ਚ ਹੈ।
ਮੰਡੀ ਆ ਬਾਈ,
ਇੱਥੇ ਨਹੀਂ ਇਹ ਕੰਮ ਚੱਲੂਗਾ ਭੈਣ
ਇੱਥੇ ਨਹੀਂ ਕਰਨਾ,
ਇੱਥੇ ਅੰਦਰ ਲਾ ਲਓ ਆਪਦਾ,
ਮੇਰੀ, ਠੀਕ ਹੈ? ਤੈਨੂੰ ਸਤਿਕਾਰ ਨਾਲ ਕਹਿੰਦੇ ਸਾਡੀ ਭੈਣ ਹੈ ਤੂੰ।
ਇਹ ਬੰਦ ਕਰੋ ਆਪਦਾ ਪ੍ਰੋਗਰਾਮ।
ਅਸੀਂ ਕੋਈ ਗੱਲ ਨਹੀਂ, ਸਾਊਂਡ ਬੰਦ ਕਰ ਦਿੰਦੇ ਅਸੀਂ।
ਸਾਊਂਡ ਨਹੀਂ ਉਹ ਵੀ ਬੰਦ ਕਰੋ ਬਈ
ਇਹ ਬੰਦ
ਅੰਦਰ ਕਰ ਲਓ, ਅੰਦਰ ਅੰਦਰ
ਆਪਦਾ ਸਾਰਾ।
ਕਰੋ ਭੈਣ ਮੇਰੀ ਇਹ।
ਅਸੀਂ ਆਪਣੇ ਘਰੇ ਆਪਣੀ ਪਰਮੇਸ਼ਰ ਦੀ ਆਰਾਧਨਾ ਕਰ ਸਕਦੇ ਹਾਂ।
ਬਾ- ਤੁਸੀਂ ਮੇਰੀ ਗੱਲ ਸੁਣੋ,
ਆਪਦੇ ਅੰਦਰ ਹੋ ਜਾ, ਇੱਥੇ ਮੰਡੀ 'ਚ ਨਹੀਂ ਹੁੰਦਾ ਫਟਾਫਟ।
ਮੰਡੀ 'ਚ ਨਹੀਂ ਹੋਣ ਦਿੰਦੇ।
ਭਾਈ ਤੁਸੀਂ ਆਹ ਦੇਖ ਲਓ, ਤੁਸੀਂ ਬਾਈਬਲ ਪੜ੍ਹ ਦੇਖ ਲਓ, ਬਾਣੀ ਚ ਕੀ ਲਿਖਿਆ।
ਗੱਲ ਤਾਂ ਐ ਕਰਦੇ ਸੀ ਸਾਹਿਬਜ਼ਾਦਿਆਂ ਦੇ ਦਿਨ ਚੱਲੀ ਜਾਂਦੇ ਆ।
ਪਰਮੇਸ਼ਰ ਦਾ ਨਾਮ ਲੈ ਰਹੇ ਹਾਂ।
ਬੇਬੇ, ਬਾਣੀ ਦੇ ਕਿੰਨੇ ਕੁ ਕਹਿਣੇ ਤੇ ਆਪਾਂ?
ਨਾ, ਇਹ ਵੀ ਬਾਣੀ ਕਿਸੇ ਦਾ ਧਰਮ ਬਦਲਦਾ ਨਾ ਪਰਮੇਸ਼ਰ।
ਨਹੀਂ, ਬਾਣੀ ਕੋਈ ਗੱਲ ਨਹੀਂ। ਨਹੀਂ, ਬਾਣੀ ਚ ਨਹੀਂ ਰੱਖਣਾ ਸਾਹਿਬਜ਼ਾਦਿਆਂ ਦੇ ਦਿਨ ਚੱਲੀ ਜਾਂਦੇ ਆ, ਇਹ
ਵੀਰੇ ਅੰਦਰ ਲਾ
ਨਾ ਕੋਈ ਨੀ, ਅੰਦਰ ਗੱਲ ਉਹ ਤਾਂ ਅਸੀਂ ਉਹਨਾਂ ਕੋਲ ਗੱਲ ਲਾਇਆ ਹੀ ਨਾ।
ਬੰਦ ਕਰੋ ਇਹ,
ਕਰ ਲੈ ਇਹਨੂੰ ਤਾਂ ਮਿੰਟ ਮਾਰੋ,
ਕੋਈ ਅੰਦਰ ਗੱਲ ਆ, ਕੋਈ
ਇਕੱਠਾ ਕਰੋ।
ਉਧਰੋਂ ਕਰ, ਉਧਰਲੇ ਪਾਸੇ ਤਾਰ ਆਪਦੀ ਇਕੱਠੀ ਕਰਨੀ ਤੇ
ਨਹੀਂ ਘਬਰਾਉਣਾ।
ਦੇਖੋ ਵੀਰੇ, ਅਸੀਂ ਜਦੋਂ ਆਪਣੇ ਪਰਮੇਸ਼ਰ
ਦੇਖ ਲੈ
ਭੈਣ ਮੇਰੀ, ਮੈਂ ਹੱਥ ਬੰਨ੍ਹਦਾ ਤੇਰੇ ਮੂਹਰੇ, ਠੀਕ ਹੈ?
ਤੇਰਾ ਸਾਊਂਡ ਜਾਣਾ ਪੜਵਾ ਲਿਆ।
ਠੀਕ ਹੈ, ਹਾਂ
ਨਹੀਂ ਕਹਿ ਪਿਆਰ ਨਾਲ ਹੀ ਕਹਿ ਰਿਹਾ, ਕੋਈ ਗੱਲ ਨਹੀਂ।
ਕੋਈ ਨਹੀਂ, ਕੋਈ ਨਹੀਂ, ਅੰਦਰ ਕਰ ਲਾਂਗੇ।
ਹਾਂ।
ਅੰਦਰ ਕਰ ਲਓ,
ਕਰਨੀ ਹੈਗਾ ਬੂਟੇ
ਘਰ ਨਹੀਂ ਹੈਗਾ ਅਜੇ, ਘਰ ਹੁੰਦਾ ਸੀ ਆਉਂਦੇ ਨਹੀਂ।
ਫਿਰ ਤਾਂ ਦੇਖ ਲਓ ਕਿਹੜੇ ਚੱਲੀ ਜਾਂਦੇ ਆ।
ਸਪੀਕਰ ਬੰਦ ਕਰੋ ਆਪਦਾ। ਸਪੀਕਰ ਬੰਦ ਕਰਕੇ ਤੁਸੀਂ ਇੱਥੇ ਕੁਛ ਮਰਜ਼ੀ ਕਰੋ।
ਹਾਂ, ਇਹ ਇਹ ਅਸੀਂ ਸਾਊਂਡ ਬੰਦ ਕਰ
ਹਾਂ, ਸਾਊਂਡ ਬੰਦ ਕਰੋ।
ਮਸਾਂ ਦਾ ਸਾਊਂਡ ਬੰਦ ਕਰਨਾ।
ਇਹ ਇਹਦਾ ਇਹਨਾਂ ਦਾ ਦੇਣਾ ਇੰਨੇ ਦਾਇਰੇ ਚ ਇਹ ਕਰ ਸਕਦੇ ਨੇ, ਕਿਉਂਕਿ ਧਰਮਿਕ ਤੌਰ ਤੇ ਆਪਾਂ ਕਿਸੇ ਨੂੰ ਰੋਕ ਨਹੀਂ ਸਕਦੇ ਹੈਗੇ, ਠੀਕ ਹੈ?
ਹੁਣ ਬੰਦ ਆ ਬਸ, ਨਵੇਂ ਕਰ ਸਕਦੇ ਨੇ।
ਤੇ ਇੰਨੇ ਇੰਨੇ ਥਾਂ ਦੇ ਉਹਦਾ ਸਾਊਂਡ ਬੰਦ ਕਰ ਸਕਦੇ ਨੇ, ਸਾਊਂਡ ਦੇ ਵਿੱਚ ਰਹਿ ਕੇ ਆਪਦਾ ਦਾਇਰੇ ਵਿੱਚ ਉਹ ਕਰੋ।
ਆਪਣਾ ਕਿਹੜਾ ਕੋਈ ਬੈਰ ਆ?
ਨਹੀਂ ਨਹੀਂ, ਬੈਰ ਕੋਈ ਨਹੀਂ ਭੈਣੇ।
ਨਾ ਦਿਨ ਕਾਹਦਾ ਅੱਜ ਇਹਨਾਂ ਦਾ?
ਭੈਣ ਮੇਰੀ, ਬੈਰ ਕੋਈ ਨਹੀਂ।
ਦਿਨ ਕਾਹਦਾ ਇਹਨਾਂ ਦਾ ਅੱਜ?
ਇਹਨਾਂ ਦਾ ਯਿਸੂ ਮਸੀਹ ਦਾ ਇਹ ਮਨਾ ਰਹੇ ਨੇ, ਆਏ ਸਾਲ ਮਨਾਉਂਦੇ ਨੇ।
ਨਹੀਂ, ਦਿਨ ਕਾਹਦਾ ਇਹਨਾਂ ਦਾ?
ਬੇਬੇ, ਉਹਨੇ ਤਾਂ ਨਹੀਂ ਮਾੜਾ ਲਿਖਿਆ, ਪਰ ਜਿਹੜਾ ਆਪਣੇ ਵਾਸਤੇ ਜਵਾਕ ਵਰ ਗਿਆ, ਉਹਨੇ ਕੀ ਮਾੜਾ ਕਰਤਾ ਆਪਣੇ ਵਾਸਤੇ?
ਪੱਚੀ ਤਰੀਕ ਤੋਂ ਲੈ ਕੇ ਇੱਕ ਤਰੀਕ ਤੱਕ ਯਿਸੂ ਮਸੀਹ ਦਾ ਜਨਮ ਹੁੰਦਾ। ਇਹ
ਮੈਨੂੰ ਤੂੰ ਇਹ ਦੱਸ ਦੇ। ਉਹ ਉਹ ਭੈਣੇ ਦੁਨੀਆ ਲਈ ਮਰੇ ਹੋਣਗੇ, ਪਰ ਸਾਡੇ ਲਈ ਸਾਡੇ ਦਸਵੇਂ ਪਾਤਸ਼ਾਹ ਨੇ ਪਰਿਵਾਰ ਬਾਰੇ,
ਕੋਈ ਨਹੀਂ, ਕੋਈ ਗੱਲ ਆ ਤਾਂ ਬਾਣੀ ਦਾ
ਠੀਕ ਹੈ ਨਾ
ਉਹ ਵੀਰ ਵੀਰ ਜੀ, ਗੱਲ ਨਹੀਂ ਹੈ, ਪਤਾ ਕੀ ਹੈ, ਧਾਰਮਿਕ ਤੌਰ ਤੇ ਹਰੇਕ ਬੰਦੇ ਨੂੰ ਅਧਿਕਾਰ ਦਾ ਆਪਦਾ ਧਰਮ।
ਸਾਨੂੰ
ਵੀਰੇ? ਫਿਰ ਸਾਨੂੰ ਕਿਉਂ ਨਹੀਂ ਅਧਿਕਾਰ ਯਾਰ?
ਉਹ ਯਾਰ ਮੇਰੀ ਗੱਲ ਨਾਜਮਾ, ਮੇਰੀ ਗੱਲ ਹੁਣ ਇੱਕ ਮਿੰਟ ਨਾਜਮਾ, ਮੇਰੀ ਗੱਲ ਹੁਣ।
ਜਦੋਂ ਅਸੀਂ ਖਾਲਿਸਤਾਨ ਦੇ ਨਾਰੇ ਲੈਂਦੇ, ਸਾਨੂੰ ਕਿਵੇਂ ਚੱਕ ਕੇ ਅੰਦਰ ਸੁੱਟ ਦਿੰਦੇ ਯਾਰ?
ਕੱਲ ਨੂੰ ਯਾਰ ਇੱਥੇ ਸੱਤ ਛੇ ਟੈਂਟ ਕੱਢ ਕੇ ਖੜ ਜਾਵੇ, ਤੂੰ ਕਹੇਂਗਾ ਉਹਨਾਂ ਨੇ ਵੀ ਕਰਨ ਦਾ ਅਧਿਕਾਰ ਆ।
ਨਹੀਂ, ਮੇਰੀ ਗੱਲ ਸੁਣ, ਜਿੱਦੇ
ਦਾਇਰੇ ਦੇ ਵਿੱਚ ਕਰ
ਅਸੀਂ ਨਹੀਂ ਰੋਕਣ ਦਿੰਦੇ ਯਾਰ ਇੱਥੇ ਤਾਂ ਕੱਲ ਨੂੰ ਨੱਤ ਕੋਈ ਟੈਂਟ ਕੱਢ ਲੈਂਦਾ।
ਯਾਰ ਅਸੀਂ, ਮੇਰੀ ਗੱਲ ਸੁਣ ਭਰਾ ਮੇਰਾ, ਇੱਕ ਮਿੰਟ, ਅਸੀਂ ਛੱਬੀ, ਇੱਕ ਮਿੰਟ, ਇੱਕ ਮਿੰਟ ਖੜ ਜਾ ਵੀਰ ਮੇਰਾ, ਛੱਬੀ ਜਨਵਰੀ ਵਾਲੇ ਦਿਨ ਅਸੀਂ ਪ੍ਰੋਗਰਾਮ ਕਰਾਂਗੇ, ਉਹਦੇ ਤੂੰ ਮੂਹਰੇ ਹੋ ਕੇ ਕਹੀਂ ਵੀ ਅਸੀਂ ਮੂਹਰੇ ਪੁਲਿਸ
ਫਿਰ ਇਹਨਾਂ ਦਾ ਪ੍ਰੋਗਰਾਮ ਬੰਦ ਹੈ।
ਬਾ ਬੰਦਾ ਸੀ ਫਿਰ ਕਿਹੜਾ ਕੁਛ ਕਹਿਣੇ ਆ?
ਨੂੰ ਆਉਣ ਨਹੀਂ ਦਿੰਦੇ ਯਾਰ, ਸਾਨੂੰ ਕਿਵੇਂ ਰੋਕਦੇ ਆ?
ਇਹਨਾਂ ਨੇ ਕਹਿੰਦਾ ਬੰਦ ਆ ਬੰਦ ਆ।
ਨਾਲ ਹੀ ਰਲਦੇ ਅਸੀਂ ਕਿਹੜਾ ਰਲਦੇ ਨੀ ਤੁਹਾਡੇ ਨਾਲ?
ਇਹ ਆਪਦਾ ਇਹ ਬੰਦ ਕਰ ਦਿੰਦੇ ਨੇ, ਇਹ
ਤੁਸੀਂ ਕਹਿੰਦਾ ਬੰਦ ਆ ਬਸ ਬੰਦ ਆ, ਸੀ ਕਿਹੜਾ ਕੁਛ ਕਿਹਾ?
ਨਹੀਂ, ਉਹ ਕੋਈ ਗੱਲ ਨਹੀਂ, ਬਾਕੀ ਤੁਹਾਡੇ ਨਾਲ ਰਲਦੇ ਆ ਅਸੀਂ, ਅਸੀਂ ਕਿਹੜਾ ਬਾਹਰ
ਹਾਂ, ਜਦੋਂ ਤੁਸੀਂ ਕਹਿੰਦਾ ਬੰਦ ਆ ਬਸ ਬੰਦ ਆ।
ਕੋਈ ਗੱਲ ਨਹੀਂ, ਅਸੀਂ ਤੁਹਾਡੇ ਤੋਂ ਬਾਹਰ ਥੋੜੀ ਹੁੰਦੇ ਆ। ਦੱਸੋ ਕਿਹੜੀ ਗੱਲ ਤੇ ਅਸੀਂ ਬਾਹਰ ਹੁੰਦੇ ਆ?
ਕੋਈ ਨਾ ਖੜਦਾ।
ਤੁਹਾਡੇ ਨਾਲ ਰਲਦੇ ਕਿ ਨਹੀਂ?
ਹਾਂ,
ਕੋਈ ਕੋਈ ਗੱਲ ਨਹੀਂ, ਠੀਕ ਹੈ।
ਠੀਕ ਆ, ਤੂੰ ਆਇਆ ਕਹਿ ਮੈਂ ਇੱਥੇ ਕਰਦਾ ਤੇਰਾ
ਵੀਰੇ, ਜਦੋਂ ਗੰਦੇ ਗਾਣਾ ਆਉਂਦਾ ਉਦੋਂ ਕਹਿੰਦੇ ਕੋਈ
ਸਾਊਂਡ ਚਲਾ, ਸਾਊਂਡ ਚਲਾ, ਸਾਊਂਡ ਸਾਊਂਡ ਚਲਾ, ਸਾਊਂਡ ਛੱਡ ਇੱਧਰ, ਸਾਊਂਡ ਛੱਡ, ਸਾਊਂਡ ਛੱਡ, ਤੂੰ ਸਾਊਂਡ ਛੱਡ, ਤੂੰ ਇੱਧਰ ਆ ਕੇ ਸਾਊਂਡ ਸਾਡਾ ਤੈਨੂੰ ਸਾਡਾ
ਸਾਊਂਡ ਸਾਊਂਡ ਦੀ ਗੱਲ, ਸਾਊਂਡ ਦੀ ਗੱਲ ਨਹੀਂ। ਜਿਹੜੀ ਤੂੰ ਗੱਲ ਕਰਦਾ ਮੇਰੀ
ਤੇਰੀ ਦਾਰੂ
ਤੂੰ ਸਾਊਂਡ ਸਾਡਾ ਸਾਊਂਡ ਦਾ ਹੱਡਣ ਦੇ ਮੜਾ ਖੜੀ ਆ ਡੱਕ ਕੇ ਥੁੱਕ ਸਿੱਟੀ ਜਾਂਦਾ ਕਿਹੜੇ ਕਹੂ
ਫਾਇਦਾ ਮੇਰੀ
ਤੂੰ ਵੇਲੇ ਹੈਗਾ ਧਰਮ
ਉਹ ਲੜਨ ਦੀ ਲੋੜ ਆ ਤੈਨੂੰ।
ਹਲੇ ਕਹਿੰਦੇ ਨਹੀਂ ਸਮਾਂ ਵੀ ਹਲੇ ਬੋਲੀ ਆ, ਕਹਿੰਦੇ ਨਹੀਂ ਬੋਲੀ ਆ।
ਤੂੰ ਯਾਰ ਸਾਊਂਡ ਸਾਡਾ
ਸਾਊਂਡ ਵੀ ਲੱਗ ਗਿਆ, ਸਾਊਂਡ ਲੋਕਾਂ
ਕਿਹਦਾ ਸਾਊਂਡ ਚੱਕਦਾ
ਕਿੰਨੇ ਕਰੀਏ ਅਸੀਂ?
ਨਾ ਭੈਣ ਮੇਰੇ ਵੀ ਉਹੀ ਹਟਾਉਣੇ ਆ। ਸਾਨੂੰ ਦੋ ਸਾਲ ਹੋ ਗਏ ਰੌਲਾ ਪਾਉਂਦੇ ਨੂੰ।
ਵੀ ਇੱਕ ਪਾਸੇ ਗਵਾਂਢੀਆਂ ਦੇ ਤਾਂ ਮੌਤ ਹੋਈ ਆ, ਆਹ ਤਾਂ ਸਾਊਂਡ
ਦੱਸੋ ਤੁਹਾਡੇ ਚੋਂ ਕਿੰਨੇ ਬੰਦੇ ਆਏ ਬਾਈ ਰੌਲਾ ਪਾਉਣ ਚਿੱਟੇ ਚ? ਦੱਸੋ, ਇੱਕ ਮਿੰਟ ਦੱਸ ਦਿਓ, ਸਾਰਿਆਂ ਚੋਂ ਦੱਸ ਦਿਓ ਕਿੰਨੇ ਖੜੇ ਹੋ। ਮੰਤਰੀ ਮੂਹਰੇ ਅਸੀਂ ਚਿੱਟਾ ਰੱਖਦਾ, ਸਾਨੂੰ ਉਦੋਂ ਵੀ ਉਹਨਾਂ ਨੇ ਇਹ ਜ਼ੋਰ ਲਾਇਆ ਵੀ ਉਹਨਾਂ ਨੂੰ ਚੱਕ ਕੇ ਜੇਲ੍ਹ 'ਚ ਸੁੱਟ ਦਈਏ ਯਾਰ। ਅਸੀਂ ਕਿਹਦੇ ਮਾਰੇ ਲੜਦੇ ਆ ਬਾਈ? ਆਪਦੇ ਜਵਾਕਾਂ ਮਾਰੇ ਲੜਦੇ ਆ ਯਾਰ।
ਕੀ ਹੋਇਆ ਪਿਆ?
ਭੈਣੇ ਜਮਾ ਗਲਤ ਨਹੀਂ ਮੇਰੀ ਭੈਣ,
ਲਾ ਲਾਂਗੇ ਆਪਾਂ ਗੰਡੀ ਗਵੰਡੀ ਮਰ ਜੇ।
ਉਹਦੇ ਬਾਈ ਵੀ ਨਹੀਂ ਕਰਾਈ ਆਪਾਂ ਟਿਕਾਰੇ
ਜਮਾ ਨਹੀਂ ਭੈਣ ਮੇਰੀ ਇਹ ਗੱਲਾਂ ਦਾ, ਪਰ ਸਾਡੇ ਵਾਸਤੇ ਐਡੇ ਐਡੇ ਵਾਰਿਆਂ ਨੇ, ਠੀਕ ਹੈ।
ਕੋਈ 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 ਅੰਦਰ।